ਕਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅਮਰੀਕਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਹੈ। ਅਜਨਾਲਾ ਦੇ ਪਿੰਡ ਇਬਰਾਹਿਮਪੁਰਾ ਦਾ ਰਹਿਣ ਵਾਲਾ ਨੌਜਵਾਨ ਅਮਰੀਕਾ ਗਿਆ ਸੀ ਉਹ ਵੀ ਡੌਂਕੀ ਲਾ ਕੇ ਤੇ ਉੱਥੇ ਉਸ ਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਮਿਲਿਆ ਤੇ ਉਹ ਮੱਥਾ ਟੇਕਣ ਗੁਰੂ ਘਰ ਗਿਆ। ਜਿੱਥੇ ਰਸਤੇ ਦੇ ਵਿੱਚ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਰਹਾ ਹਾਲ ਹੈ। ਕੱਲ ਸਾਨੂੰ ਤੇ ਫੋਨ ਤੋਂ ਪਤਾ ਲੱਗਾ ਕਿ ਉਹਨੂੰ ਲਾਇਸੈਂਸ ਮਿਲਿਆ ਤੇ ਉਹ ਗੁਰਦਾਰੇ ਸਾਹਿਬ ਗਿਆ ਸੀ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ ਉਹ ਮੱਥਾ ਟੇਕ ਕੇ ਤੇ ਵਾਪਸ ਆ ਰਿਹਾ ਸੀ ਜਦੋਂ ਉੱਥੇ ਕੋਈ ਟਰਨ ਹੋਏਗੀ ਮੋੜ ਜਦੋਂ ਉਹ ਆਪਣੇ ਰੋਡ ਤੇ ਜਿਹੜਾ ਘਰ ਨੂੰ ਆਉਣ ਵਾਸਤੇ ਕੰਮ ਤੇ ਮਗਰੋਂ ਕੋਈ ਟਰਾਲਾ ਲੋਡਿੰਗ ਸੀ ਉਹ ਆਇਆ ਉਹਨੇ ਫੈਟ ਮਾਰੀ ਔਰ ਉਹ ਉਹਦੇ ਉੱਤੋਂ ਦੀ ਨਿਕਲ ਗਿਆ ਖੋਣ ਇਹ ਵੀ ਪਤਾ ਲੱਗਾ ਕਿ ਉਹ ਟਰਾਲਾ ਵੀ ਐਕਸੀਡੈਂਟ ਤੌਰ ਦੇ ਉੱਤੇ ਉਹਦੇ ਉੱਤੇ ਡਿੱਗ ਪਿਆ ਆ ਜਿਸ ਨਾਲ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਪਰਿਵਾਰ ਦੇ ਹਾਲਾਤ ਕਿਵੇਂ ਦੇ ਨਿਸ਼ਚਿਤ ਪਲਾਦ ਦੇ ਜੇ ਹਾਲਾਤ ਕਹੀਏ ਤੇ ਮਸਾਂ ਇਸ ਲਾਈਨ ਤੇ ਚੜੇ ਹਾਂ ਸ਼ੁਕਰਾਨਾ ਵਾਹਿਗੁਰੂ ਦਾ ਠੀਕ ਹੈ ਦੋ ਟਾਈਮ ਦਾ ਪ੍ਰਸ਼ਾਦਾ ਸਤਗੁਰੂ ਦਿੰਦਾ ਹੈ ਪਰ ਹਾਲਾਤ ਤੇ ਚਲੋ ਜੋ ਸਾਡੀ ਕਿਸਮਤ ਹੈ ਪਰ ਇਹ ਜਿਹੜਾ ਸਾਨੂੰ ਦੁੱਖ ਵਜਾ ਨਾ ਇਹਨੇ ਸਾਨੂੰ ਪਛਾਹ ਛੁੱਟਦਾ ਕਾਫੀ ਪੈਸੇ ਵੀ ਲਾ ਕੇ ਗਿਆ ਸੀ ਉਹ ਪਹਿਲਾ ਲਾ ਕੇ ਗਿਆ ਸੀ ਕੋਈ ਪੈਸੇ ਦੀ ਗੱਲ ਹੀ ਨਹੀਂ ਛੱਡੀ ਆਹ ਪਹੁੰਚ ਜਾ ਪੈਸੇ ਦੀ ਨਹੀਂ ਸਾਨੂੰ ਅਸੀਂ ਤੋਂ ਭੁੱਲ ਗਏ ਹੋ ਉਹ ਬਹੁਤ ਦਲੇਰ ਸੀ ਕਿੰਨਾ ਹੀ ਕੋਈ ਗੱਲ ਨਹੀਂ ਉਹਨੇ ਸਾਰੇ ਵਾਅਦੇ ਘਾਟੇ ਸਾਡੇ ਪੂਰੇ ਕਰ ਦੇਣੇ ਸਨ ਪਰ ਸਭ ਤੋਂ ਵੱਡਾ ਸਾਨੂੰ ਦੁੱਖ ਇਹ ਹੋਈ ਹੈ ਪੈਸਾ ਦਾ ਸਾਨੂੰ ਮਾਸਾ ਦੁੱਖ ਨਹੀਂਗਾ ਸਿਰਫ ਦੁੱਖ ਇਹ ਹੋਈ ਹੈ ਕਿ ਸਾਡਾ ਬੱਚਾ ਸਾਥੋਂ ਹੁਣ ਸੰਸਕਾਰ ਇੱਥੇ ਕਰਨਾ ਚਾਹੁੰਦੇ ਹੁਣ ਜੇ ਸਾਡੀ ਡੈਡ ਬੱਡੀ ਜਿਹਦੇ ਨਾਲ ਸੰਸਕਾਰ ਤੁਸੀਂ ਇੱਥੇ ਕਰਨਾ ਚਾਹੁੰਦੇ ਆਪਣੇ ਪਰਿਵਾਰ ਕੀ ਇੱਥੇ ਸੰਸਕਾਰ ਕੋਲ ਵੀ ਮੰਗਦਾ ਸਰਕਾਰ ਕੋਈ ਹੋਈ ਆ ਸਰਕਾਰ ਦਾ ਦੇਦ ਵਿੱਚ ਕੋਈ ਦੋਸ਼ ਨਹੀਂਗਾ ਤੇ ਉਧਰ ਦੀ ਸਰਕਾਰ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਕਰਕੇ ਉਹ ਤੋਂ ਸਾਡੀ ਡੈੱਡ ਬਾਡੀ ਇੱਥੇ ਆ ਜਾਵੇ ਤੇ ਸਰਕਾਰ ਦਾ ਇਹੋ ਧੰਨਵਾਦ ਕਰਦੇ ਮੇਰਾ ਨਾਮ ਦਿਲਬਖ ਸਿੰਘ ਉਹਨੂੰ ਗਏ ਨੂੰ 1 ਸਾਲ ਤੇ 2 ਮਹੀਨੇ ਹੋ ਚਲੇ ਹਨ ਤੇ ਉਹ ਤੇ ਅਮਰੀਕਾ ਗਏ ਨੇ ਤੇ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦਾ ਸੀ ਪੈਸੇ ਪੂਰੇ ਤੁਹਾਨੂੰ ਪਤਾ 40-45 ਲੱਖ ਰੁਪਈਆ ਚੁੱਕ ਚੁਕਾ ਕੇ ਖਲਾਇਆ ਹੀ ਕੋਈ ਇਸ ਤਰ੍ਹਾਂ ਲਿੰਮਟਾ ਲਮਟਾ ਬਣਾ ਕੇ ਤੇ ਉੱਥੇ ਕਾਰੋਬਾਰ ਕਰਦਾ ਹੈ ਤੇ ਆ ਹੁਣ ਲਾਇਸੈਂਸ ਉਥੋਂ ਨੇ ਬਣਾਇਆ ਹੀ ਗੱਡੀ ਦਾ ਤੇ ਅਚਨ ਚੇਤੀ ਕਿ ਗੁਰਦਰ ਮੱਥਾ ਟੇਕਣ ਗਏ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ ਇਦੋਂ ਵਾਪਸ ਤੋਂ ਮੁੜੇ ਆ ਤੇ ਕਦੇ ਉਹ ਟਰਾਲਾ ਟੁਲਾ ਨਾਲ ਜਾਂਦਾ ਹੀ ਉਹਦੇ ਨਾਲ ਸਿੱਧਾ ਪਛਾੜੇ ਉਹ ਡੈਡੋ ਗਏ ਕਿੰਨੇ ਬੱਚੇ ਤਾਂ ਦਿੱਤੇ ਮੇਰੇ ਦੋ ਬੱਚੇ ਇੱਕ ਵੱਡਾ ਆ ਤੇ ਇੱਕ ਇਹ ਛੋਟਾ ਹੈ ਸਾਰਿਆਂ ਤੋਂ ਜੋ ਬੇਟੀਆਂ ਨੇ ਵੱਡੀਆਂ ਚਾਰ ਬੱਚੇ ਆ ਗਾਏ ਨੇ ਬੱਚੇ ਬੱਚੇ ਦੋ ਦੋ ਬੇਟੀਆਂ ਵਈਆਂ ਨੇ ਤੇ ਦੋਨੇ ਬਿਟੇ ਵਿਉਣ ਵਾਲੇ ਛੋਟੇ ਪਰਿਵਾਰ ਦੇ ਹਾਲਾਤ ਕਿਵੇਂ ਦੇਸ ਪਰਿਵਾਰ ਦੇ ਹਾਲਾਤਾਂ ਨੂੰ ਪਤਾ ਇਹੋ ਹੀ ਵੀ ਕਰਜ਼ਾ ਕਰਜ਼ਾ ਚੁੱਕ ਕੇ ਘਲਾਇਆ ਸੀ ਚਲੋ ਆਸਤਾ ਤੋਂ ਉਹਦੇ ਸਿਰ ਤੇ ਉਮੀਦ ਹੀ ਵੀ ਉਹ ਚਲੋ ਪੈਸੇ ਘਲਾਈ ਜੋ ਕਿ ਨਾ ਨਾ ਲਈ ਜਾਵਾਂਗੇ ਤੁਹਾਨੂੰ ਪਤਾ ਇੱਥੇ ਤੇ 7:00 ਵਜੇ ਆ ਬਹੁਤ ਜਿਆਦਾ ਵੱਡੀ 7:00 ਵਜੇ ਆ ਤੇ ਹੁਣ ਸਾਡੀ ਇਹੋ ਮੰਗਿਆ ਵੀ ਸਾਡੀ ਉਹ ਡੈਡ ਬਾਡੀ ਜਿਹੜੀ ਆ ਸਰਕਾਰ ਦੀ ਗਾੜੀ ਮੀਂਹ ਆ ਅਖੀਰਲੀ ਵਰੀ ਤੁਹਾਡੀ ਗੱਲ ਕਰੋਈ ਤੁਹਾਡੇ ਪੁੱਤ ਹਾਂਜੀ ਅਖੀਰਲੀ ਵਰੀ ਕਦੋਂ ਗੱਲ ਹੋਈ ਤੁਹਾਡੇ ਬੱਚੇ ਨਾਲ ਤੁਹਾਡੀ ਮੇਰੀ ਕੱਲ ਨਹੀਂ ਗੱਲ ਪਰਸੋਂ ਗੱਲ ਹੋਈ ਰਾਜੀ ਬਾਜੀ ਪੁੱਛਿਆ ਠੀਕ ਠਾਕ ਹੈ ਗੋਡਿਆਂ ਬਾਰੇ ਪੁੱਛਿਆ ਮੈਂ ਗੋਡੇ ਗੱਡੇ ਪਾਇਆ ਤੇ ਨਾ ਕਿ ਠੀਕ ਠਾਕ ਹੈ ਤੇ ਉਹ ਹੋਰ ਆਪਣਾ ਉਹਨੇ ਫੇਤੀ ਬੜੀ ਬਾਈ ਪੁੱਛਿਆ ਪੰਜ ਚਾਰ ਮਿੰਟ ਗੱਲ ਕੀਤੀ ਚਲੋ ਬੋਧਾ ਜਰ ਮੋੜ ਕੇ ਆਪਣੀ ਮੰਮੀ ਨਾਲ ਕੀਤੀ ਆ ਇਹ ਬਸ ਇੰਨਾ ਚਿਰ ਗੱਲ ਨੇ ਕੀਤੀ ਬੱਚਾ ਬੱਚਾ ਤੁਹਾਡਾ ਆਰਥਿਕ ਹਾਲਾਤ ਸੁਧਾਰਨ ਗਿਆ ਸੀ ਕਰਦੇ ਹਾਂ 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 ਆਰਥਿਕ ਸੁਧਾਰਨ ਤੇ ਹਾਲਾਤ ਗਿਆ ਸੀ ਕਿਉਂ ਕਿਉਂ ਨਾ ਛੋਕੀ ਨਾਲ ਤਾਂ ਮੈਂ ਜਾਣਾ ਹੀ ਉੱਥੇ ਆ ਕੇ ਆਂਦਾ ਹੀ ਇੰਨਾ ਚਿਰ ਸਾਡਾ ਬੋਝ ਨਹੀਂ ਲੱ ਸकता ਜਿੰਨਾ ਚਾਹੀ ਅਮਰੀਕਾ ਚ ਨਾ ਕਮਾਈ ਕਰਕੇ ਲਿਆਵਾਂਗੇ ਤੇ ਕੁਝ ਨਾ ਕੁਝ ਫਿਰ ਸਾਡਾ ਆਰਥਿਕ ਹਾਲਤ ਜਿਹੜੀ ਆ ਉਹ ਚੰਗੀ ਬਣ ਜਾਏਗੀ ਪਹਿਲਾ ਕਰਦੇ ਹਾਲਾਤ ਜਿਆਦਾ ਪਾੜੇ ਸੀ ਇਹ ਇਤਰਾਹੀ ਤੁਹਾਨੂੰ ਪਤਾ ਘਰਾਂ ਦੇ ਵਿੱਚ ਘਰੇਲੂ ਕਿ ਉਹਨਾਂ ਦੇ ਕਿਤਰਾ ਦੇ ਹਾਲਾਤ ਨੇ ਤੇ ਜ਼ਿੰਮੇਵਾਰ ਦੇ ਚੇਤਨ ਦੇ ਹੁੰਦੇ ਸੱਦ ਮਰਾ ਦੇ ਹੁੰਦੇ ਹਾਂ ਜੀ ਤੇ ਜਗਰਾਤ ਸਿੰਘ ਜੀ ਸਾਡਾ ਛੋਟਾ ਭਰਾ ਸੀ ਜੋ ਕਿ 임ਰਾਇਮਪੁਰਾ ਦਾ ਰਹਿਣ ਵਾਲਾ ਸੀ ਜੋ 2023 ਦੀ ਜਨਵਰੀ ਦੀ ਲੋਹੜੀ ਦੇਖ ਕੇ ਇੱਕਨੂੰ ਤੁਰਿਆ ਸੀ ਡੰਕੀ ਰਹੀਂ ਜੋ ਕਿ 45 ਦਿਨਾਂ ਬਾਅਦ ਅਮਰੀਕਾ ਪਹੁੰਚਿਆ ਸੀ ਜੋ ਕਿ ਅੱਜ ਮਰਤਵੇਲੇ 3 ਵਜੇ ਜੋ ਉਹਨੇ ਆਪਣੀ ਫੋਟੋ ਸ਼ੇਅਰ ਕੀਤੀ ਸੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਜੋ ਕਿ ਉਹਦਾ ਲਾਇਸੈਂਸ ਬਣ ਗਿਆ ਸੀ ਗੱਡੀ ਦਾ ਉਸ ਤੋਂ ਬਾਅਦ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਜੋਕੀ ਅੰਚੇ ਚੇਤੋ ਦਾ ਐਕਸੀਡੈਂਟ ਹੋ ਗਿਆ ਜੋ ਕਿ ਸਾਨੂੰ ਸਵੇਰੇ ਸਵਾ ਘਟ ਵੇਲੇ ਪਤਾ ਲੱਗਾ ਕਿ ਉਸ ਦੀ ਡੈਥ ਹੋ ਗਈ ਹੈ ਜੋ ਸਾਡੇ ਪਿੰਡ ਦਾ ਵੀਰ ਜੋਬਨਪ੍ਰੀਤ ਸਿੰਘ ਸੀ ਉਹਨੇ ਫੋਨ ਕੀਤਾ ਰੁੰਦਿਆ ਰੁੰਦਿਆਂ ਕੀ ਆ ਗੱਲਬਾਤ ਬਣੀ ਆ ਲਾਸਟ ਟਾਈਮ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਜੀ ਕਿਰਜੀ ਮੇਰੀ ਕੱਲ ਗੱਲ ਹੋਈ ਸੀ ਮੈਂ ਮੰਡੀ ਸੀ ਢਾਣੇ ਵੇਚਣ ਦੇ ਤੇ ਹੀ ਕਹਿ ਰਿਹਾ ਸੀ ਕਿ ਮੌਸਮ ਖਰਾਬ ਹੋਣ ਵਾਲਾ ਜਿਸ ਤਰ੍ਹਾਂ ਅੱਜ ਖਰਾਬ ਹੋਂ ਡਿਆ ਕਿ ਢਾਣੇ ਸੰਭੋ ਤਗੜੇ ਹੋ ਗਏ ਤੁਸੀਂ ਕੀ ਕਰਨ ਦੇ ਜੀ ਤੇ ਬਾਅਦ ਵਿੱਚ ਮੈਨੂੰ ਦੱਸਣ ਆਲਾ ਹੀ ਕਿ ਮੇਰੇ ਨਾਲ ਲਾਇਸੈਂਸ ਹੋਣ ਵਾਲਾ ਆ ਬਾਚ ਉਧਰ ਦੇ ਸ਼ਾਮਾਂ ਤੇ ਇੱਧਰ ਦਾ ਮਰਤਵੇਲਾ ਸੀ ਜਦੋਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਅੱਛਾ ਕੱਲ ਹੀ ਮਿਲਿਆ ਸੀ ਕੱਲ ਲਾਇਸੈਂਸ ਪਤਾ ਲੱਗਾ ਕਿ ਬਣ ਗਿਆ ਹੈ ਮਲੇ ਦਾ ਪਤਾ ਨਹੀਂ ਮਿਲਿਆ ਨਹੀਂ ਬਣ ਗਿਆ ਸੀ ਕੱਲ ਕਰਾਨਾ ਕਰਨ ਹੀ ਗਏ ਸੀ ਤੇ ਗੁਰਦੁਆਰਾ ਸਾਹਿਬ ਹਾਂਜੀ ਗੁਰਦੁਆਰਾ ਸਾਹਿਬ ਸ਼ਿਕਰਾਨਾ ਕਰਨ ਗਿਆ ਸੀ ਕਿੰਨੇ ਭੈਣ ਭਰਾ ਸੀ ਪਰਵਾਹ ਤੇ ਚਾਰ ਭੈਣ ਭਰਾ ਸੀ ਦੋ ਭੈਣਾਂ ਵੱਡੀਆਂ ਸੀ ਉਸ ਤੋਂ ਛੋਟਾ ਵੱਡਾ ਬ੍ਰਦਰ ਸੀ ਸਭ ਤੋਂ ਛੋਟਾ ਇਹ ਸੀ ਕੁਵਾਰਾ ਕੇ ਬਿਆਹ ਸੀ ਨਿੱਕ ਕੁਵਾਰਾ ਹੀ ਭਾਜੀ ਅਜੇ 23 ਸਾਲ ਉਮਰ ਸੀ ਸਾਰੀ ਇਹਦੀ ਮਾਂ ਕਿ ਕਾਤੇ ਅਸੀਂ ਮੰਗ ਕਰਦੇ ਹਾਂ ਜੀ ਜੋ ਉਹਦੀ ਡੈੱਡ ਬੋਟੀ ਹੈਗੀ ਹੈ ਛੇਤੀ ਤੋਂ ਛੇਤੀ ਇੰਡੀਆ ਲੈ ਜਾਂਦੀ ਜਾਵੇ ਜੋ ਕਿ ਸਾਡੇ ਪਰਿਵਾਰ ਨੂੰ ਦਿੱਤੀ ਜਾਵੇ ਜੋ ਉਹਦਾ ਹੀ ਉਹਦਾ ਅੰਤਿਮ ਸੰਸਕਾਰ ਆਪਣੇ ਜੰਪਾਲ ਪਿੰਡ ਦੇ ਵਿੱਚ ਕੀਤਾ ਜਾਵੇ ਤੁਸੀਂ ਕਹਿ ਰਹੇ ਸੀ ਕਿ ਡੋਂਕੀ ਲਗਾ ਕੇ ਗਿਆ ਹੈ ਘਰ ਦੇ ਹਾਲਾਤ ਕਿੰਨਾ ਖਰਚਾ ਲੱਗਾ ਸੀ ਦੇ ਹਾਲਾਤ ਕਿੰਨੇ ਮੈਂ ਤੁਹਾਨੂੰ ਸਮੇਂ ਦੇ ਤੁਹਾਨੂੰ ਪਤਾ ਹੀ ਏਜੰਟਾਂ ਦੇ 40-45 ਲੱਖ ਦੇ ਡੀਡ ਗੇਟ ਸੀ ਕੰਮ ਜੋ ਵੀ ਆ ਫੜ ਤੜਕੇ ਕਰਨੇ ਪੈਂਦੇ ਆ ਪਰਿਵਾਰ ਦੇ ਹਾਲਾਤ ਕਿਵੇਂ ਨੇ ਬਹੁਤ ਮਾੜੀ ਹਾਲਾਤ ਜੀ ਪਰਿਵਾਰ ਦੇ ਤੁਹਾਨੂੰ ਪਤਾ ਹੀ ਹਾਲਾਤ ਸੁਧਾਰਨ ਗਿਆ ਸੀ ਹਾਂਜੀ ਆਪਣੇ ਤੁਹਾਨੂੰ ਬਧਾਰਤੀ ਹਾਲਤ ਸੁਧਾਰਨ ਗਿਆ ਸੀ ਕਿ ਬੜਾ ਮੜਾ ਸਿਸਟਮ ਬਣ ਗਿਆ ਹੈ ਸਰਕਾਰ ਕਿਉਂ ਹੀ ਮੰਗ ਕਰਦੇ ਆਂ ਕਿ ਭਾਜੀ ਸਾਨੂੰ ਸਾਡੇ ਭਰਾ ਦੀ ਲਾਸ਼ ਦਿੱਤੀ ਜਾਵੇ ਜਿੰਨੀ ਖੇਤੀ ਤੋਂ ਖੇਤੀ ਹੁੰਦਾ ਹੈ ਸਾਡੇ ਕੋਲ ਉਹਨਾਂ ਦੀ ਲਾਸ਼ ਪਹੁੰਚੀ ਕੀਤੀ ਜਾਵੇ ਤੌਥੀ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਉਸ ਨੌਜਵਾਨ ਨੂੰ ਪੰਜਾਬ ਲੈਉਣਾ ਚਾਹੁੰਦੇ ਆ ਤੇ ਸਾਡੇ ਨੌਜਵਾਨ ਦੀ ਦੇਹ ਪੰਜਾਬ ਆਵੇ ਕਿਉਂਕਿ ਉੱਥੇ ਸਾਡਾ ਕੋਈ ਵੀ ਵਾਲੀ ਵਾਰਸ ਨਹੀਂ ਤੁਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਨੌਜਵਾਨ ਨੂੰ ਪੰਜਾਬ ਲਿਆਂਦਾ ਜਾਵੇ